ਮੇਰਾ ਖਿਆਲ ਹੈ ਕਿ ਦੇਸ਼ ਸ਼ਾਇਦ ਕਮਜ਼ੋਰ ਹੋ ਗਿਆ ਕਿ ਇੱਕ ਬੰਦੇ ਤੋਂ ਹੀ ਤੁਸੀਂ ਉਹਨੂੰ ਜੇਲ੍ਹ 'ਚ ਰੱਖ ਕੇ ਵੀ ਤੁਸੀਂ ਬਾਹਰ ਇਹ ਉਹਦੇ ਨਾਂ ਤੇ ਡਰੀ ਜਾ ਰਹੇ ਹੋ ਉਹਦੇ ਨਾਂ ਤੇ ਤੁਸੀਂ ਇਹ ਚੀਜ਼ਾਂ ਕਰ ਰਹੇ ਹੋ ਕਿ ਉਹ ਤੁਹਾਡਾ ਸੰਤਾਨ ਫੇਕੀ ਕੰਮ ਕਰ ਰਿਹਾ ਇੱਕ ਪਾਸੇ ਤੁਸੀਂ ਕਹਿੰਦੇ ਪੰਜਾਬ ਦੀ ਪੁਲਿਸ ਵੱਡੀ ਹਜ਼ਰਤ ਆ ਪੰਜਾਬ ਦੇ ਇਹ ਇਹ ਚੀਜ਼ਾਂ ਕਿ ਅਸੀਂ ਉਹ ਸਭ ਕੁਝ ਕੰਟਰੋਲ ਕਰਦੇ ਹਾਂ ਤੇ ਫਿਰ ਇੱਕ ਬੰਦੇ ਦੇ ਬਾਹਰ ਆਉਣ ਨਾਲ ਉਹਨੂੰ ਆਪਣੇ ਆਪਣੇ ਪਾਰਲੀਮੈਂਟ ਚ ਜਾਣ ਵਾਸਤੇ ਸਾਨੂੰ ਇਹ ਕਿਉਂ ਦਿੱਕਤ ਹੋ ਰਹੀ ਹੈ ਪਟਾਣੂ ਦੱਸਿਆ ਗਿਆ ਕਿ ਕਿਹਨਾਂ ਆਧਾਰ ਤੇ ਐਨਐਸਏ ਸਾਮਲਾਈ ਗਈ ਹੈ ਨਹੀਂ ਸਾਨੂੰ ਇਹ ਅਜੇ ਤੱਕ ਆਫੀਸ਼ੀਅਲੀ ਤੌਰ ਤੇ ਇਹਨਾਂ ਨੇ ਕੋਈ ਸਰਕਾਰ ਨੂੰ ਕੋਈ ਜਾਣਕਾਰੀ ਨਹੀਂ ਦਿੱਤੀ ਗਈ ਤੇ ਇਹੋ ਹੀ ਆ ਕਿ ਬਾਹਰ ਆਉਣ ਨਾਲ ਲਗਾਏਗਾ ਦਸਤੂਰ ਨੂੰ ਖਦਰਾ ਵਾਸਤੇ ਇਹੋ ਜਿਹੀਆਂ ਗੱਲਾਂ ਕੀਤੀਆਂ ਜਾ ਰਹੀਆਂ ਤੁਹਾਡੀ ਕਿਸੇ ਨਾਲ ਕੋਈ ਗੱਲਬਾਤ ਹੋਈ ਸੀ ਕੋਈ ਅਧਿਕਾਰੀ ਨਾਲ ਕੋਈ ਮੁੱਖ ਮੰਤਰੀ ਨਾਲ ਜਾਂ ਕੋਈ ਦਫ਼ਤਰ ਵਿੱਚ ਨਹੀਂ ਸਾਡੀ ਕਿਸੇ ਨਾਲ ਗੱਲਬਾਤ ਨਹੀਂ ਹੋਈ ਸਾਨੂੰ ਤੇ ਮੀਡੀਆ ਸੂਤ ਸਾਰਾ ਕੋ ਪਤਾ ਲੱਗ ਰਿਹਾ ਤੇ ਆ ਚੀਜ਼ਾਂ ਵਾਪਸ ਗਈਆਂ ਤੇ ਇਸ ਇਹ ਅੱਛਾ ਤੁਹਾਡੇ ਵੱਲੋਂ ਵੀ ਇੱਕ ਪਾਰਟੀ ਬਣਾਈ ਗਈ ਸੀ ਉਹ ਪਾਰਟੀ ਕੋਲੋਂ ਕੀ ਕੀਤਾ ਗਿਆ ਕਿ ਉਹ ਬਸ ਉਹ ਕੋ ਤਾਂ ਕਾਂਸ ਦਾ ਸਾਹ ਦੁਬਾਰਾ ਆ ਕੇ ਖਤਮ ਹੋ ਗਈ ਹੈ ਨਹੀਂ ਪਾਰਟੀ ਸਾਡੀ ਚੱਲ ਰਹੀ ਹੈ ਜੇ ਪਾਰਟੀ ਸਾਡੀ ਭਰਤੀ ਚੱਲ ਰਹੀ ਹੈ ਸਾਡੀਆਂ ਸਾਡੀਆਂ ਟੀਮਾਂ ਜਿਹੜੀਆਂ ਚ ਬਣ ਗਈਆਂ ਅਸੀਂ ਮਸਾਖੀ ਦੇ 13 ਤਰੀਕ ਨੂੰ ਬਹੁਤ ਵੱਡੀ ਕਾਨਫਰੰਸ ਕਰਕੇ ਇਹ ਇਹਨਾਂ ਦੂਜੀਆਂ ਪਾਰਟੀਆਂ ਨੂੰ ਦੱਸ ਦਿੱਤਾ ਵੀ ਅਸੀਂ ਇਸੇ ਚੀਜ਼ ਨੂੰ ਖਿਬਰਾ ਕੇ ਸਾਰਾ ਕੁਝ ਕੀਤਾ ਜਾ ਰਿਹਾ ਅੱਛਾ ਅਕਾਲੀ ਦਲ ਸਿੱਖਾਂ ਨੇ ਤੁਹਾਡੇ ਅਕਾਲੀ ਦਲ ਸਿੱਖਾਂ ਵੀ ਇੱਕ ਵੱਡੀ ਜਮਾਤ ਹੈ ਕਿ ਉਹ ਤੁਹਾਡੇ ਹੱਕ ਚੋਣੀਆਂ ਨਹੀਂ ਨਹੀਂ ਇਹ ਤਾਂ ਮੇਰਾ ਖਿਆਲ ਉਹਨਾਂ ਨੂੰ ਸਮਝਣਾ ਚਾਹੀਦਾ ਕਿ ਇਹ ਜੋ ਇਹ ਤਸ਼ੱਦਦ ਸਿੱਖ ਸੋਜ ਦੇ ਉੱਪਰ ਹੋ ਰਿਹਾ ਇੱਕ ਪੰਜਾਬ ਦੇ ਹੱਕਾਂ ਕੁਪਾਂ ਦੀ ਕੋਈ ਵੀ ਜਿਹੜਾ ਬੰਦਾ ਆਵਾਜ਼ ਬੁਲੰਦ ਕਰਦਾ ਉਹਦੇ ਉਹਦੇ ਨਾਲ ਇਦਾਂ ਹੋਦਾ ਹੀ ਹੈ ਤੇ ਉਹਨਾਂ ਦਾ ਫਰਜ਼ ਬੰਦਾ ਸਾਰੀਆਂ तरहਾਂ ਦਾ ਫਰਜ਼ ਬੰਦਾ ਕਿ ਇਹ ਜ਼ੁਲਮ ਦੇ ਖਿਲਾਫ ਲੜਨਾ ਪਰ ਆਉਂ ਕਿਉਂ ਨਹੀਂ ਰਹੇ ਸਵਾਲ ਹੈ ਇਹ ਕਿ ਆਉਂ ਕਿਉਂ ਨਹੀਂ ਇਹ ਇਹ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਕਿਉਂ ਨਹੀਂ ਆ ਰਹੇ ਕੋਈ ਸਿੰਘਾਂ ਨਾਲ ਵੀ ਮੁਲਾਕਾਤ ਕਰ ਰਹੇ ਵੀ ਤਾਂ ਹਾਂ ਅਸੀਂ ਉਹਨਾਂ ਨੂੰ ਵੀ ਮਿਲਾਂਗੇ ਪ੍ਰਧਾਨ ਸਾਹਿਬ ਨਾਲ ਵੀ ਮਿਲਾਂਗੇ ਕਿ ਉਹਨਾਂ ਦਾ ਵੀ ਫਰਜ਼ ਬਣਦਾ ਕਿ ਕੌਮ ਦੇ ਆਗੂ ਆ ਉਹਨਾਂ ਨੂੰ ਵੀ ਇਹ ਚੀਜ਼ ਦੀ ਨੋਟਸ ਲੈਣਾ ਚਾਹੀਦਾ ਇਹਦੇ ਖਿਲਾਫ ਉਹਨਾਂ ਨੂੰ ਵੀ ਲੜਾਈ ਲੜਨੀ ਚਾਹੀਦੀ ਹਾਈ ਕੋਰਟ ਦਾ ਤੇ ਦੇਖੋ ਜੀ ਜਿਉਂ ਸ਼੍ਰੀ ਵਿਦਾਵਿਹਾਲ ਤੇ ਹੋ ਜਾ ਕਿ 1 ਸਾਲ ਤੇ 2 ਸਾਲੋਂ ਅੱਤੇ ਅਸੀਂ ਐਨਐਸਐਸ ਦੇ ਖਿਲਾਫ ਲੜਦੇ ਆਂ ਅਜੇ ਤੱਕ ਉਹ ਫੈਸਲਾ ਨਹੀਂ ਦੇ ਪਾਰੇ ਕਿ ਐਨਐਸਐਸ ਸਹੀ ਲੱਗੀ ਆ ਸਹੀ ਲੱਗੀ ਸਾਨੂੰ ਤਾਂ ਵੀ ਦੱਸਣ ਕਿ ਸਹੀ ਲੱਗੀ ਆ ਵੀ ਆਹ ਕਰਨਾ ਕਰਕੇ ਅਸੀਂ ਲਾਈ ਆ ਅਜੇ ਤੱਕ ਉਹ 22 ਤਰੀਕ ਨੂੰ ਖਤਮ ਹੋਣੀ ਆ ਤਾਂ 22 ਤਰੀਕ ਦੀ ਡੇਟ ਆ ਉਸ ਦਿਨ ਨੂੰ ਵੀ ਅਸੀਂ ਚਾਹੁੰਦੇ ਆ ਕਿ ਉਹ ਕਲੀਅਰ ਕੀਤਾ ਜਾਵੇ ਵੀ ਉਹ ਐਨਐਸਐਸ ਸਰਕਾਰ ਨੇ ਸਹੀ ਲਾਈ ਆ ਜਾਂ ਗਲਤ ਲਾਈ ਆ ਮਿਰਸਰ ਸਿੰਘ ਵਲਟੋਆ ਨੂੰ ਕਿਹਾ ਗਿਆ ਕਿ ਚਾਹੇ ਮੇਰੇ ਵਿਚਾਰ ਅਲੱਗ ਨਹੀਂ ਪਰ ਮੈਂ ਕਹਿੰਦਾ ਕਿ ਉਹ ਐਨਐਸਐਸ ਗਲਤ ਹੋਈ ਹੈ ਨੇ ਮੇਰਾ ਖਿਆਲ ਇਹ ਤੇ ਕੋਈ ਵੀ ਇਨਸਾਫ ਪਸੰਦ ਜਿਹੜਾ ਕੋਈ ਜਾਗਦੇ ਜ਼ਮੀਰ ਵਾਲਾ ਬੰਦਾ ਉਹ ਇਸ ਇਹ ਇਸ ਚੀਜ਼ ਦਾ ਵਿਰੋਧ ਕਰੂਗਾ ਕਿ ਚਾਹੇ ਉਹ ਕਿਸੇ ਨਾ ਵਿਚਾਰ ਮਿਲਦੇ ਹੋਣੇ ਕਾਲੇ ਕਾਨੂੰਨਾਂ ਦੇ ਤੇ ਹਰੇਕ ਨੂੰ ਇਹ ਦਾ ਵਿਰੋਧ ਕਰਨਾ ਚਾਹੀਦਾ। ਪਰ ਹੁਣ ਕੋਈ ਰਾਜਨੀਤਿਕ ਪਾਰਟੀ ਨਾਲ ਗੱਲਬਾਤ ਹੋਈ ਨਹੀਂ। ਨਹੀਂ ਰਾਜਨੀਤਿਕ ਪਾਰਟੀ ਨਾਲ ਸਾਡੀ ਕੋਈ ਗੱਲਬਾਤ ਨਹੀਂ ਹੋਈ ਲੇਕਿਨ ਅਸੀਂ ਸਾਨੂੰ ਤੇ ਅੱਜ ਕਾਲੀ ਪਤਾ ਲੱਗਾ ਤੇ ਉਸ ਤੋਂ ਬਾਅਦ ਚ ਅਸੀਂ ਹੁਣ ਰਾਜਨੀਤਿਕ ਪਾਰਟੀਆਂ ਦੀ ਵੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਇਹਨਾਂ ਚੀਜ਼ਾਂ ਦੇ ਖਿਲਾਫ ਸਾਰੇ ਜਾਣੇ ਇਕਜੁੱਟ ਹੋਣ ਇਕੱਠੇ ਹੋ ਕੇ ਬਬਰ ਕੋਲ ਪ੍ਰੈਸਿੰਗ ਕਰਨ ਨੂੰ ਪੇਸ਼ ਕੀਤਾ ਕਿ ਉਹਨਾਂ ਪੁਲਿਸ ਅਧਿਕਾਰੀ ਇਹ ਕਹਿ ਰਹੇ ਸੀ ਕਿ 22 ਤਰੀਕ ਨੂੰ ਉਤਪਾਦ ਸਿੰਘ ਦੀ ਐਨਐਸਏ ਖਤਮ ਹੋ ਜਾ ਰਹੀ ਹੈ ਤੇ 24 ਤੱਕ ਇੱਥੇ ਪੇਸ਼ ਕਰ ਦੇਣਾ ਫਿਰ ਇਹ ਅਚਾਨਕ ਕਿਵੇਂ ਸੀਨ ਬਦਲੇ ਇਹ ਤਾਂ ਤੁਸੇ ਹੀ ਦੇਖਦੇ ਜੀ ਉਹ ਦਿਨ ਜਿਹੜਾ ਮੇਰਾ ਖਿਆਲ ਆ ਪਰਸੋਂ ਦੇ ਦੇਣਾ ਸੇ ਸਾਰਾ ਦਿਨ ਚੈਨਲਾਂ ਤੇ ਇਹੋ ਖਬਰ ਆ ਕਿ ਪੰਜਾਬ ਪੁਲਿਸ ਨੂੰ ਲੈਣ ਵਾਸਤੇ ਚਲੇ ਗਈ ਆ ਤੇ ਮੁੜ ਕੇ ਅਚਾਨਕ ਸ਼ਾਮਾਂ ਨੂੰ ਇਹ ਚੀਜ਼ ਤਾਂ ਕਿ ਸਾਨੂੰ ਇਹ ਪਤਾ ਲੱਗਦਾ ਕਿ ਉਹਨਾਂ ਨੂੰ ਨਹੀਂ ਲਿਆਂਦਾ ਜਾ ਰਿਹਾ ਉਹਨਾਂ ਦੀ ਐਨਐਸਏ ਤੋਂ ਵਾਅਦਾ ਕਰ ਦਿੱਤਾ ਗਿਆ ਸੋ ਇਹ ਦੇਖਿਆ ਕਿ ਲੱਗਦਾ ਕਿ ਹੈ ਬੀਜੀ ਵੱਲੋਂ ਇਹ ਨਹੀਂ ਕਿਹਾ ਦਿੱਤਾ ਗਿਆ ਕਿ ਸਬੰਧਤ ਪਾਸ ਦੀਆਂ ਪੁਲਿਆ ਦੇ ਦਾ ਹੋ ਸਕੇ ਕਿ ਉਹ ਲੋਕਾਂ ਨੂੰ ਸ਼ਾਮਿਲ ਕਰਨ ਦੀਆਂ ਜਾਂ ਸ਼ਾਮਿਲ ਹੋਣਗੇ ਇਹ ਜਿਹੜਾ ਹੁਣ ਇਹ ਚੀਜ਼ ਹੈ ਕਿ ਜਿਹੜਾ ਆਰਡਰ ਦਿੱਤਾ ਗਿਆ ਉਹਦੇ ਚ ਇਹ ਕਿਹਾ ਗਿਆ ਕਿ ਸਾਨੂੰ ਸਤਿਸ਼ ਹੈ ਕਿ ਉਹ ਆ ਕੇ ਗਲਤ ਕਾਰਵਾਈਆਂ ਚ ਸ਼ਾਮਲ ਹੋ ਸਕਦੇ ਇਸ ਕਰਕੇ ਅਸੀਂ ਉਹਨਾਂ ਤੇ ਦੁਬਾਰਾ ਐਨਐਸਏ ਵਧਾ ਰਹੇ ਹਾਂ ਅਦੇ ਬੰਦਾ ਆ ਨਹੀਂ ਰਿਹਾ ਆ ਕੇ ਉਹਦੀ ਕਾਰਗੁਜ਼ਾਰੀ ਨੂੰ ਦੇਖੋ ਜੇ ਬਾਈਸੈਂਸ ਕੋਈ ਇਹੋ ਜਿਹੀਆਂ ਗਤੀਵਿਧੀਆਂ ਸ਼ਾਮਲ ਹੁੰਦਾ ਤਾਂ ਉਹਨੂੰ ਦੁਬਾਰਾ ਵੀ ਫੜਿਆ ਜਾ ਸਕਦਾ ਤੇ ਇਹ ਚੀਜ਼ ਹੈ ਕਿ ਤੁਸੀਂ ਉੱਥੇ ਬੈਠੇ ਬੈਠੇ ਫੈਸਲਾ ਕਰੀ ਜੋ ਕਿ ਉਹ ਅੱਗੇ ਉਹ ਕਿਹੜੀਆਂ ਗੱਦੀਆਂ ਵੰਦੀਆਂ ਉਹਦਾ ਕਸੂਰ ਤੇ ਉਹ ਹੀ ਕੋ ਉਹਨੇ ਆਪਣੀ ਨੌਜਵਾਨੀ ਨੂੰ ਬਚਾਉਣ ਵਾਸਤੇ ਅੱਗੇ ਆ ਕੇ ਲੜਾਈ ਲੜੀ ਤੇ ਉਹਨਾਂ ਨੂੰ ਬਹੁਤ ਲੋਕਾਂ ਨੂੰ ਬਚਾਇਆ ਬਹੁਤ ਲੋਕਾਂ ਨੂੰ ਅੱਜ ਵੀ ਉਮੀਦ ਆ ਕਿ ਉਹਨਾਂ ਨੂੰ ਜੇ ਮੇਰਾ ਖਿਆਲ ਹੋਵੇ ਕਿ ਇਹ ਐਡਾ ਖਤਰਨਾਕ ਜਾਂ ਲੋਕਾਂ ਲਈ ਇਹ ਉਹ ਦਰ ਕਾਰਵਾਈਆਂ ਕਰਦਾ ਹੁੰਦਾ ਤੇ ਲੋਕ ਉਹਨੂੰ ਐਡੀ ਤਰ੍ਹਾਂ ਚ ਵੋਟਾਂ ਪਾ ਕੇ ਨਾ ਭਾਵੇਂ ਜਿਹੜੀ ਖੂਬਸਾਬ ਤੋਂ ਵੱਡੀ ਜਿੱਤ ਹੋਈ ਸੀ ਕਿਸੇ ਤਰ੍ਹਾਂ ਕਿ ਸਰਕਾਰਾਂ ਉਸ ਤੋਂ ਡਰ ਗਈਆਂ ਉਸ ਤੋਂ ਡਰ ਗਈਆਂ ਉਸ ਤੋਂ ਬਾਅਦ ਚਾ ਜੋ ਕੁਝ ਲੋਕਾਂ ਦਾ ਹੰਗਾਰਾ ਮਿਲ ਰਿਹਾ ਸਾਰਾ ਕੁਝ ਇਹਦੀ ਵਜ੍ਹਾ ਨਹੀਂ ਉਹ ਸਰਕਾਰਾਂ ਰਹੀਆਂ ਹੋਈਆਂ ਤੇ ਇਸ ਕਰਕੇ ਉਸ ਚੀਜ਼ ਨੂੰ ਅੱਗੇ ਬਧਾਇਆ ਜਾ ਰਿਹਾ ਕੀ ਲਗਾ ਤੁਹਾਨੂੰ ਕਿ ਕਿਹੜੀ ਪਾਰਟੀ ਨਾਲ ਕੋ ਅਸੁਰੱਖਿਤ ਨੂੰ ਸੰਬੰਧਤ ਇਹ ਰਾਏ ਦੀ ਪਾਰਟੀ ਮੇਰਾ ਖਿਆਲ ਹੈ ਕਿ ਜੇ ਕੋਈ ਆਵਾਜ਼ ਨਹੀਂ ਬੁਲੰਦ ਕਰ ਰਿਹਾ ਤਾਂ ਸਾਰੀਆਂ ਪਾਰਟੀਆਂ ਇਹ ਮਹਿਸੂਸ ਕਰਦੀਆਂ ਕਿ ਉਹਨਾਂ ਦਾ ਅਵਾਰ ਜਿਹੜਾ ਕਿ ਲੋਕਾਂ ਲੋਕ ਉਹਨਾਂ ਨੂੰ ਬਹੁਤ ਵੱਡਾ ਪਿਆਰ ਬਖਸ਼ ਰਿਹਾ ਹੈ ਜਿੱਥੇ ਕਿੱਥੇ ਵੀ ਅਸੀਂ ਵਿਚਰਦੇ ਹਾਂ ਲੋਕ ਇਹ ਪਾਰਟੀ ਵੀ ਅਸੀਂ ਤਾਂ ਹੀ ਕਾਇਮ ਕੀਤੀ ਹੈ ਕਿ ਉਹ ਲੋਕਾਂ ਦੀ ਮੰਗਾਂ ਦੇ ਉੱਪਰ ਬੀਜੇਪੀ ਦੇ ਕੁਝ ਅਧਿਕਾਰੀਆਂ ਵੱਲੋਂ ਪੂਰੇ ਕਾਨਫਰੰਸ ਕਰਕੇ ਮੰਗ ਵੀ ਕੀਤੀ ਗਈ ਸੀ ਕਿ ਐਮਐਸਸੀ ਵਧਾਈ ਦੇਣਗੇ ਪਰ ਪੰਜਾਬ ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਦੀ ਹੈ ਮੇਰਾ ਖਿਆਲ ਹੈ ਸਿੱਖਾਂ ਤੇ ਜ਼ੁਲਮ ਕਰਨ ਵਾਸਤੇ ਸਾਰੇ ਉਹ ਜਿਹੜੀ ਬੀਜੇਪੀ ਆ ਜਾਂ ਸਾਡੀ ਪਾਰਟੀ ਹੋਏ ਇੱਕੋ ਤਰ੍ਹਾਂ ਕੰਮ ਕਰ ਰਹੀਆਂ ਇਸ ਕਰਕੇ ਬੀਜੇਪੀ ਦੇ ਜਿਹੜੇ ਬਹੁਤ ਜਿਨ੍ਹਾਂ ਨੂੰ ਬੜਾ ਸੈਕੂਲਰ ਸਮਝਿਆ ਜਾ ਰਿਹਾ ਸੀ ਜਾਖੜ ਸਾਹਿਬ ਵਰਗੇ ਉਹ ਉਹਨਾਂ ਚ ਵੀ ਫਿਰਕਾਪਰਸਤੀ ਜਾਂ ਉਹ ਫਿਰਕਾਪਰਸਤੀ ਦੇ ਉੱਪਰ ਹੀ ਸਾਰਾ ਜੋ ਦੇਸ਼ ਚ ਲੋਕਾਂ ਨੂੰ ਫਿਰਕਿਆਂ ਨੂੰ ਵੰਡ ਕੇ ਇੱਕ ਦੂਜੇ ਦੇ ਲੜਾਈਆਂ ਚ ਦੰਗੇ ਕਰਾ ਕੇ ਉਹ ਰਾਜ ਕਰਨਾ ਚਾਹ ਰਹੇ ਉਹ ਪੰਜਾਬ ਚ ਵੀ ਇਹੋ ਕੁਝ ਕਰਨ ਦੀ ਕੋਸ਼ਿਸ਼ ਹੋਣਾਂ ਦੀ ਅਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਸਾਨੂੰ ਸਾਰਿਆਂ ਨੂੰ ਆਪਸੀ ਭਾਈਚਾਰਾ ਬਣਾ ਕੇ ਇੱਕ ਦੂਜੇ ਨਾਲ ਮਿਲਵਰਤਨ ਬਣਾ ਕੇ ਰੱਖਣਾ ਚਾਹੀਦਾ ਸਾਨੂੰ ਇਹਨਾਂ ਦੀਆਂ ਚਾਲਾਂ 'ਚ ਨਹੀਂ ਆਉਣਾ ਚਾਹੀਦਾ ਸਾਨੂੰ ਸਾਰਿਆਂ ਨੂੰ ਜੋ ਇਹ ਪੰਜਾਬ ਜਿਹੜਾ ਇਹ ਸੂਰਾਂ ਪੀਰਾਂ ਦੀ ਧਰਤੀ ਆ ਇਹ ਸਭੇ ਸਾਂਝੀ ਵਸਧਾਨ ਕੋਈ ਨਾ ਦੱਸੇ ਬਾਰਾ ਜੀ ਇੱਥੇ ਕਿਸੇ ਨਾ ਵੀ ਕੋਈ ਵਿਤਕਰਾ ਨਹੀਂ ਹੋਣਾ ਚਾਹੀਦਾ ਇਹ ਜਿਹੜਾ ਜੋ ਸਿੱਖਾਂ ਨਾਲ ਇੱਥੇ ਕੀਤਾ ਜਾ ਰਿਹਾ ਜੋ ਉਹਨਾਂ ਨਾਲ ਜ਼ੁਲਮ ਕੀਤਾ ਜਾ ਰਿਹਾ ਮੇਰਾ ਖਿਆਲ ਉਹਦੇ ਵਾਸਤੇ ਵੀ ਸਾਰਿਆਂ ਨੂੰ ਸਾਰਿਆਂ ਨੂੰ ਇਨਸਾਫ਼ ਸੰਧ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਜੇਕਰ ਉਹਨੇ ਇਹ ਨਹੀਂ ਸੋਚਾਇਆ ਜਾਂਦਾ ਕਿ ਪਾਰਟੀ ਦੇ ਵਾਅਦੇ ਹੋਣ ਤੱਕ ਉਹ ਨਵੀਂ ਲੀਡਰਸ਼ਿਪ ਉਹ ਲੈ ਲਵੇ ਅਸੀਂ ਵੀ ਸਭ ਤੋਂ ਪਹਿਲਾਂ ਦਾਅਵਾ ਕੀਤਾ ਕਿ ਮੁੱਖ ਮੰਤਰੀ ਉਹ ਹੁਣ ਇਸ ਤਰ੍ਹਾਂ ਨਹੀਂ ਹੈ ਮੇਰਾ ਖਿਆਲ ਹੈ ਕਿ ਵਾਅਦਾ ਤਾਂ ਕਰ ਹੀ ਦਿੱਤਾ ਗਿਆ ਠੀਕ ਹੈ ਕਿ ਅਸੀਂ ਹੁਣ ਆ ਥੋੜੇ ਦਿਨਾਂ ਤੱਕ ਆਪਣੀ ਪਾਰਟੀ ਦੀ ਮੀਟਿੰਗ ਬੁਲਾ ਰਹੇ ਹਾਂ ਤੇ ਉਹਦੇ ਚ ਅਸੀਂ ਸਾਰੀ ਪਾਰਟੀ ਨਾਲ ਸਲਾਹ ਬਣ ਕਰਕੇ ਤੇ ਅਸੀਂ ਕੋਈ ਅੱਗੇ ਸੰਘਰਸ਼ ਵੜਾਂਗੇ ਇਸ ਐਨਐਸਸੀ ਦੇ ਖਿਲਾਫ ਅਸੀਂ ਲੜਾਈ ਲੜਾਂਗੇ